ਅੱਜ ਸਮਝ ਨਹੀਂ ਆ ਰਿਹਾ ਕਿ ਪੰਜਾਬ ਪੁਲਿਸ ਦਾ ਰਵੱਈਆ ਚੋਰਾਂ ਵਰਗਾ ਕਿਉਂ ਹੈ, ਕਿਉਂਕਿ ਇਹ ਕੰਮ ਤਾਂ ਚੋਰਾਂ ਦੇ ਹੁੰਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, IT wing ਦੇ ਪ੍ਰਧਾਨ ਨਛੱਤਰ ਗਿੱਲ ਜੀ ਨੂੰ ਤਰਨਤਾਰਨ ਪੁਲਿਸ ਵੱਲੋਂ ਅੰਮ੍ਰਿਤਸਰ ਤੋਂ ਇੱਕ ਕੈਫੇ ਦੇ ਵਿੱਚ ਚਾਹ ਪੀਂਦੇ ਹੋਏ ਚੱਕਿਆ ਜਾਂਦਾ ਤੇ ਚੁੱਕ ਕੇ ਨਾਲ ਹੀ ਕੈਫੇ ਦੇ DVR, ਜਿਹੜੇ CCTV ਕੈਮਰੇ ਵਗੈਰਾ ਜੋ ਸੀਗਾ, ਉਹ ਸਾਰਾ ਪੱਟ ਕੇ ਨਾਲ ਲੈ ਕੇ ਗਈ ਹੈ ਪੁਲਿਸ। ਸੋ ਇਹ ਚੋਰਾਂ ਵਰਗਾ ਮਾਹੌਲ ਇੱਥੋਂ ਦਰਸਾਉਂਦਾ ਕਿ ਜਿਹੜੀ ਨੀਅਤ ਹੈ ਉਹ ਪੁਲਿਸ ਦੀ ਸਾਫ਼ ਨਹੀਂ ਸੀ। ਕਾਰਵਾਈਆਂ ਤਾਂ ਹੋ ਰਹੀਆਂ ਨੇ ਕਿਉਂਕਿ ਬੇਸ਼ੱਕ ਆਮ ਆਦਮੀ ਪਾਰਟੀ ਤਰਨਤਾਰਨ ਦੇ ਵਿੱਚ ਜਿੱਤ ਗਈ, ਪਰ ਦਿਲਾਂ ਦੇ ਵਿੱਚ ਅਕਾਲੀ ਦਲ ਜਿੱਤਿਆ ਤੇ ਜਿਹੜੇ ਜਿਹੜੇ ਆਗੂਆਂ ਨੇ ਉੱਥੇ ਕੰਮ ਕੀਤਾ ਅਕਾਲੀ ਦਲ ਲਈ, ਉਹਨਾਂ ਨੂੰ ਟਾਰਗੇਟ ਕਰਕੇ, ਪਰਚੇ ਕਰਕੇ ਹੁਣ ਪੁਲਿਸ ਤੰਗ ਪਰੇਸ਼ਾਨ ਕਰ ਰਹੀ ਹੈ। ਹਾਲਾਂਕਿ ਇਲੈਕਸ਼ਨ ਚੱਲਦੀ ਦੇ ਵਿੱਚ ਵੀ ਬਹੁਤ ਕਾਰਵਾਈਆਂ ਹੋਈਆਂ, ਇੱਥੋਂ ਤੱਕ ਕਿ ਚੋਣ ਕਮਿਸ਼ਨ ਨੂੰ ਵੀ ਸਖਤ ਜਿਹੜੇ ਨੇ ਫੈਸਲੇ ਉੱਥੇ ਲੈਣੇ ਪਏ ਨੇ, ਪਰ ਉਹਦੇ ਬਾਵਜੂਦ ਵੀ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਹਾਰ, ਕਿਉਂਕਿ ਜਿੱਤ ਤਾਂ ਹੈ ਨਹੀਂ, ਜਿੱਤ ਤਾਂ ਪ੍ਰਸ਼ਾਸਨ ਦੀ ਆ, ਆਮ ਆਦਮੀ ਪਾਰਟੀ ਤਾਂ ਹਾਰੀ ਆ। ਉਹ ਹਾਰ ਆ ਜਿਹੜੀ ਹੁਣ ਪਚਾ ਨਹੀਂ ਪਾ ਰਹੀ ਆਮ ਆਦਮੀ ਪਾਰਟੀ। ਜਿੱਤ ਤਾਂ ਉੱਤੋਂ ਉੱਤੋਂ ਦਿਖ ਰਹੀ ਆ, ਅੰਦਰੋਂ ਤਾਂ ਟੁੱਟੀ ਹੋਈ ਆ ਕਿ ਸਾਡਾ ਜਿਹੜਾ ਨਾਸ ਵੱਜ ਚੁੱਕਿਆ। ਸੇ ਇਹ ਘਬਰਾਹਟ ਦੇ ਵਿੱਚ, ਹਲਬਲਾਹਟ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਚੱਕਿਆ ਜਾ ਰਿਹਾ। ਮੈਂ ਇਸ ਕਾਰਵਾਈ ਦੀ ਜਿੱਥੇ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ, ਉੱਥੇ ਇਹ ਸਰਕਾਰ ਨੂੰ ਵੀ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਇਹ ਕਾਰਵਾਈਆਂ ਨਾਲ ਕੁਝ ਨਹੀਂ ਹੋਣਾ। ਓਏ ਤੁਹਾਡੇ ਖਤਮ ਕੀਤਿਆਂ ਅਕਾਲੀ ਦਲ ਖਤਮ ਨਹੀਂ ਹੋਣਾ ਜੇ। ਇਹ 105 ਸਾਲ ਪੁਰਾਣੀ ਪਾਰਟੀ, ਛੇਵੇਂ ਪਾਤਸ਼ਾਹ ਦੇ ਤਖਤ ਤੇ ਤਾਬਿਆਂ ਬੈਠ ਕੇ ਬਣਾਈ ਪਾਰਟੀ ਨੂੰ ਤੁਹਾਡੇ ਵੱਸ ਦਾ ਕੰਮ ਨਹੀਂ ਖਤਮ ਕਰਨਾ। ਇੰਦਰਾ ਕੀ, ਬੇਅੰਤ ਕੀ, ਰਜੀਵ ਕੀ, ਕੈਪਟਨ ਕੀ, ਤੁਸੀਂ ਵੀ ਜ਼ੋਰ ਲਾ ਲਿਓ, ਇਹ ਖਤਮ ਨਹੀਂ ਹੋਣਾ। ਨਾ ਹੀ ਤੁਸੀਂ ਇਹ ਵਧਦੇ ਹੋਏ ਕਾਫਲੇ ਨੂੰ ਰੋਕ ਸਕਦੇ ਹੋ। ਲੱਖ ਲੱਖ ਲਾਹਨਤਾਂ।